ਬਹੁਤ ਅੱਛਾ ਮਿਲ ਰਿਹਾ ਜੀ। ਪਹਿਲਾਂ ਤਾਂ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਦੀਆਂ ਸਾਰਿਆਂ ਨੂੰ ਮੁਬਾਰਕਾਂ। ਅੱਜ ਉੱਥੋਂ ਹੀ ਨਤਮਸਤਕ ਹੋ ਕੇ ਆਏ ਹਾਂ ਉੱਥੇ, ਤੇ ਬਾਕੀ ਬਹੁਤ ਪਿਆਰਾ ਹੰਗਾਰਾ ਮਿਲ ਰਿਹਾ ਹੈ ਜੀ। ਜਿੱਥੇ ਜਿੱਥੇ ਵੀ ਜਾਂਦੇ ਹਾਂ, ਬੜਾ ਅੱਛਾ ਮਿਲ ਰਿਹਾ ਹੈ।
ਤਾਂ ਕੀ ਸੋਚ ਲੈ ਕੇ ਚੱਲ ਰਹੇ ਹੋ?
ਬਸ ਇਹੀ ਹੈ ਵੀ ਜਿੱਤਾਂਗੇ, ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਕੋਈ ਹੋਰ
ਵਿਰੋਧੀਆਂ ਅ, ਨੂੰ ਕਿਸ ਤਰ੍ਹਾਂ ਵੇਖਦੇ ਹੋ ਵੀ ਕੀ ਕਿਸ ਦੇ ਨਾਲ ਮੁਕਾਬਲਾ ਹੋਣ ਜਾ ਰਿਹਾ? ਕਿਉਂਕਿ ਅ, ਦੂਜੇ ਪਾਸੇ ਜਿਹੜਾ ਵੀ
ਮੁਕਾਬਲਾ ਕਿਹੜੀ ਪਾਰਟੀ ਨਾਲ ਵੇਖਦੇ ਹੋ?
ਮੁਕਾਬਲਾ ਆਪਣੇ ਆਪ ਨਾਲ ਹੀ ਹੈ ਜੀ, ਵੀ ਪਹਿਲਾਂ ਕਿੰਨੀਆਂ ਵੋਟਾਂ ਲਈਆਂ ਤੇ ਹੁਣ ਕਿੰਨੀਆਂ ਲੈਣੀਆਂ, ਹੋਰ ਕਿਸੇ ਨਾਲ।
ਨਹੀਂ, ਤੁਸੀਂ ਤਾਂ ਸਰ ਪਹਿਲੀ ਵਾਰੀ ਚੋਣ ਲੜ ਰਹੇ ਹੋ ਨਾ?
ਹਾਂਜੀ ਹਾਂਜੀ, ਤਾਂ ਹੀ ਪਾਰਟੀ ਨੇ ਤਾਂ ਲਈਆਂ ਨੇ ਨਾ,
ਠੀਕ ਹੈ।
ਉਸ ਹਿਸਾਬ ਨਾਲ ਕਰਨੀ ਹੈ। ਹਾਂਜੀ,
ਅੱਜ ਕਿਹੜੇ ਕਿਹੜੇ ਏਰੀਆ ਦੇ ਵਿੱਚ ਅ, ਹੈਗਾ ਜਾ ਰਹੇ ਹੋ?
ਅੱਜ ਸੰਧਵਾਂ ਸਾਹਿਬ ਦੱਸੋ।
ਦਸ ਬਾਰਾਂ ਪਿੰਡ ਜੀ। ਅੱਜ ਆਪਣੇ ਦਸ ਬਾਰਾਂ ਪਿੰਡ ਹੈ ਜੀ ਇੱਧਰਲੇ, ਇੱਥੋਂ ਦੇਵੀ ਵਾਲਾ ਸ਼ੁਰੂ ਕਰਾਂਗੇ ਚੰਦ ਬਾਜੇ ਤੱਕ, ਔਰ ਅ, ਸਾਰੇ ਪਿੰਡਾਂ ਦੇ ਵਿੱਚ ਅ, ਜਾ ਕੇ ਅਸੀਂ ਬੇਨਤੀ ਕਰਕੇ ਆਵਾਂਗੇ ਜਿਹੜੇ ਅ, ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਅ, ਸਾਡੇ ਮੀਰੇ ਕਾਰਵਾਂ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਨੇ ਇਨਕਲਾਬੀ ਕੰਮ ਕੀਤੇ ਆ, ਸੋ ਉਹਨਾਂ ਦੇ ਅਸੀਂ ਕੰਮਾਂ ਦੇ ਉੱਤੇ ਵੋਟ ਮੰਗਾਂਗੇ।
ਜੀ ਆਟੋ ਯੂਨੀਅਨ ਦਾ ਕਿ ਸਾ- ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ ਈ ਰਿਕਸ਼ਾ ਵਾਲੇ, ਔਰ ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ।
ਈ ਰਿਕਸ਼ਾ
Thank you ਜੀ।
ਮੈਂ ਬੇਟਾ ਨਰੂਲਾ ਜੀ, ਸਾਡੇ ਕੋ- ਕੋਟਕਪੂਰਾ ਸ਼ਹਿਰ ਦੀ ਈ ਰਿਕਸ਼ਾ, ਜਿੱਦਾਂ ਮਤਲਬ ਬੈਟਰੀ ਰਿਕਸ਼ਾ ਕਹਿ ਦਿੰਦੇ ਹੈਗੇ ਆ, ਇਹ ਸਾਡੇ ਘੱਟੋ ਘੱਟ ਮਤਲਬ ਦੋ ਢਾਈ ਸੌ ਰਿਕਸ਼ਾ ਹੈਗਾ। ਇਹਨਾਂ ਨੇ ਸਾਡੇ ਨਾਲ ਬੈਠ ਕੇ ਇੱਕ ਮਤਲਬ ਸਲਾਹ ਕਰਕੇ, ਮੀਟਿੰਗ ਕਰਕੇ ਸਾਡੀ ਆਮ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈਗੀ ਹੈ। ਅਨਮੋਲ ਸਾਹਿਬ ਦੇ ਜਿਹੜੇ ਮਤਲਬ ਹੱਥ ਮਜ਼ਬੂਤ ਕੀਤੇ ਹੈਗੇ ਆ। ਇਹ ਜਿਹੜਾ ਸਾਰਾ ਵੋਟ ਬੈਂਕ ਹੈ, ਮਤਲਬ ਵੋਟ ਬੈਂਕ ਦਾ ਐਡੀਸ਼ਨ ਬਹੁਤ ਜ਼ਿਆਦਾ ਹੋਊਗਾ। ਇਸ ਕਰਕੇ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਜਿਵੇਂ ਇਹਨਾਂ ਨੇ ਕੋਈ ਵਾਅਦੇ ਕੀਤੇ, ਉਵੇਂ ਮਤਲਬ ਅਸੀਂ ਇਹਨਾਂ ਨਾਲ ਵਾਅਦੇ ਕੀਤੇ ਹੈ। ਇਹ ਸਾਡੇ ਵਾਅਦੇ ਮਤਲਬ ਨਿਭਾਉਣਗੇ, ਅਸੀਂ ਇਹਨਾਂ ਦੇ ਵਾਅਦੇ ਨਿਭਾਉਣਗੇ ਜੀ। ਇੰਨਾ ਇੰਨੀ ਗੱਲ ਕਰਦਾ ਬੇਟਾ ਨੂੰ ਮਿਹਰਬਾਨੀ ਜੀ, thank you.
ਥੋੜਾ ਪਿੱਛੇ ਨੂੰ ਵੀਰੇ, ਐ ਪਿੱਛੇ ਨੂੰ ਵੀ ਰਿਕਾਰਡ ਕਵਰਿੰਗ ਹੋ ਜੂਗੀ। ਬਸ ਜਿਸੇ ਫਲੈਟ ਕਰੋ ਤਾਂ ਜ਼ਿਆਦਾ ਵਧੀਆ।
ਬੱਲੇ ਲੈ, ਮੇਰੇ ਤਾਏ ਦਾ ਪੋਤਾ ਵੀ ਆਇਆ ਵੀ। ਠੀਕ ਹੈ।
ਕਰਮਜੀਤ ਅਨਮੋਲ ਜਿੰਦਾਬਾਦ, ਕੁਲਤਾਰ ਸਿੰਘ ਸੰਧਵਾਂ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ। ਮੁਬਾਰਕਾਂ ਬਹੁਤ ਬਹੁਤ। ਹਾਂ ਲਓ ਜੀ ਬਾਬਾ,
ਹਾਂ ਜੀ, ਚਲੋ ਉਹਦੇ
ਉਹ ਭਰਾਵਾ ਆ ਜਾ ਥੋੜਾ ਸਾਈਡ।
ਆ ਜਾਓ, ਆ ਜਾਓ, ਇੱਧਰ ਆ ਜਾਓ ਬਾਈ ਜੀ, ਇੱਧਰ ਆ ਜਾਓ।
ਸਰ। ਹਾਂਜੀ ਸਰ, ਪਾ ਪਾ ਦੋ ਜੀ। ਚਲੋ ਬਾਹਰ ਚਲੋ ਜੀ। ਹੋਰ ਬੰਦ ਬੁਲਾਓ ਇਹ ਤੁਹਾਨੂੰ।
ਲਓ ਵੀਰੇ,
ਆ ਜਾਓ ਆ ਜਾਓ ਆ ਜਾਓ ਆ ਜਾਓ, ਲੱਗੇ ਆ ਜਾਓ ਆ ਜਾਓ ਆ ਜਾਓ। ਲਓ ਜੀ, ਲਓ ਜੀ, ਲਓ।
Auto union, auto union.
ਚਲੋ ਚਲੋ ਜੀ।
ਆਪਾਂ ਇਕੱਠੀ ਕਰ ਲਾਂਗੇ ਫੋਟੋ।
ਹਾਂਜੀ, ਚਲੋ ਬਾਬਾ ਤੁਸੀਂ। ਹਾਂ, ਬਸ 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 ਬਸ।
ਹੋ ਗਏ, ਹੋ ਗਏ। ਭੇਜ ਲੈ, ਭੇਜ ਲੈ, ਭੇਜ ਲੈ। ਨਹੀਂ, ਕੁਛ ਨਹੀਂ, ਕੋਈ ਦਿੱਕਤ ਪਾਸੇ ਕਰਵਾ ਕੇ ਆਏ ਫਿਰ ਵੀ ਮਰਜ਼ੀ ਵੀਰੇ।
ਆ ਮੇਰਾ ਥੋੜਾ ਮਾੜਾ ਮੈਂ ਤੇਰੀ ਫੋਟੋ
ਧੰਨਵਾਦ ਤੇਰਾ।
ਲੋ ਜੀ, ਚਲੋ।
ਭਾਈ ਇੱਧਰ ਦੇਖਿਓ ਜੀ।
ਬਾਈ ਇੱਧਰ ਦੇਖੋ।